ਜਦੋਂ ਵੀ ਹਰਬੀਸਾਈਡ ਕਰਦੇ ਆ ਤਾਂ ਸਾਡੇ ਕਿਸਾਨ ਭਰਾਵਾਂ ਦਾ ਇੱਕ ਲਾਂਭਾ ਆ ਜਾਂਦਾ ਕਿ ਸਾਡੇ ਜਿਹੜੇ ਕੱਖ ਹੈ, ਨਦੀਨ ਹੈ, ਉਹ ਸਾਫ਼ ਕਰਨ ਦੇ ਕਿਉਂ ਨਹੀਂ ਮਰਦੇ। ਦੇਖੋ, ਨੰਬਰ ਇੱਕ ਪਹਿਲੀ ਗੱਲ ਤਾਂ ਕਿ ਜਿਹੜਾ ਹਰਬੀਸਾਈਡ ਹੈ, ਇਹ ਚੀਜ਼ ਹੀ ਇਹੋ ਜਿਹੀ ਹੈ, ਇਹ ਕੁਛ ਵੀ ਹੋ ਸਕਦਾ ਹੈ, ਮਰ ਵੀ ਸਕਦੇ ਆ, ਰਹਿ ਵੀ ਸਕਦੇ ਆ। ਪਰ ਹਾਂ, ਤੁਸੀਂ ਇਹ 'ਚ ਫਰਕ ਪਾ ਸਕਦੇ ਆ ਘੱਟੋ ਘੱਟ ਤੀਹ ਤੋਂ ਚਾਲੀ ਪਰਸੈਂਟ ਦਾ ਕੱਖ ਮਾਰਨ ਵਿੱਚ। ਮੈਂ ਫੇਰ ਕਹਿ ਰਿਹਾ ਵੀ ਤੁਸੀਂ ਗੁੱਲੀ ਡੰਡਾ ਮਾਰਨ ਦੇ ਵਿੱਚ ਤੀਹ ਤੋਂ ਚਾਲੀ ਪਰਸੈਂਟ ਦਾ ਫਰਕ ਪਾ ਸਕਦੇ ਹੋ। ਉਹ ਕਿਵੇਂ? ਉਹ ਸਿਰਫ ਪੈਣਾ ਤੁਹਾਡੇ ਸੌ ਪੰਜਾਹ ਰੁਪਏ ਨਾਲ। ਵੀ ਤੁਸੀਂ ਕਰਨਾ ਕੀ ਹੈ, ਜਿੱਥੇ ਵੀ ਤੁਸੀਂ ਹਰਬੀਸਾਈਡ ਕਰਨੇ ਆ, ਪਹਿਲੀ ਗੱਲ ਤਾਂ ਇਹ ਕਿ ਜਿਹੜਾ ਤੁਹਾਡਾ ਵਾਹਣ ਹੈ ਉਹ ਬਿਲਕੁਲ ਬੱਤ ਚਾਹੀਦਾ। ਚਲੋ ਉਹ ਤਾਂ ਗੱਲ ਹੋ ਗਈ, ਉਹ ਤਾਂ ਸਾਰੇ ਜਾਣਦੇ ਆ। ਪਰ ਇੱਕ ਜਿਹੜਾ ਮੇਨ ਪ੍ਰੋਡਕਟ ਐਡ ਕਰ ਲਓ ਤੁਸੀਂ, ਜਿੱਥੇ ਵੀ ਹਰਬੀਸਾਈਡ ਕਰਨਾ ਹੈ ਉੱਥੇ ਜਿਹੜੀ ਕੱਟ ਨਿਊਜ਼ਲ ਹੈ ਉਹ ਵਰਤਣੀ ਸਟਾਰਟ ਕਰ ਦਿਓ। ਤੁਹਾਡੇ ਜਿਹੜੇ ਨਦੀਨਾਂ ਦਾ ਮਰਨ ਦਾ ਜਿਹੜਾ ਚਾਂਸ ਹੈ ਤੀਹ ਤੋਂ ਚਾਲੀ ਪਰਸੈਂਟ ਤੱਕ ਵੱਧ ਜਾਣਾ। ਮੈਂ ਫਿਰ ਕਹਿ ਰਿਹਾ ਕਿ ਜਿੱਥੇ ਤੁਸੀਂ ਕੱਟ ਨਿਊਜ਼ਲ ਵਰਤਣੀ ਚਾਲੂ ਕਰਤੀ, ਤੁਹਾਡੇ ਗੁੱਲੀ ਡੰਡਾ ਮਰਨ ਦੇ ਵਿੱਚ ਤੀਹ ਤੋਂ ਚਾਲੀ ਪਰਸੈਂਟ ਦਾ ਫਰਕ ਪੈ ਜਾਣਾ ਹੈ, ਵੱਧ ਮਰਨਾ। ਕਿਉਂਕਿ ਕਾਰਨ ਕੀ ਹੈ, ਤੁਸੀਂ ਕਰਦੇ ਹੋ ਦੂਸਰੀ ਨਿਊਜ਼ ਨਾਲ, ਫੁਹਾਰੇ ਨਾਲ, ਉਹਦੀ ਬਰੀਕ ਧੁੰਦ ਬਣ ਕੇ ਕੋਈ ਡਿੱਗੀ ਜਾਂਦੇ ਆ, ਪੱਤਿਆਂ ਚੁੰਮਣੀ ਦੇ ਕਿਤੇ ਨਹੀਂ ਜ਼ਰੂਰਤ ਹੈਗੀ। ਪਰ ਜਿਹੜਾ ਗੁੱਲੀ ਡੰਡਾ ਹੈ, ਹਰਬੀਸਾਈਡ ਦਵਾਈ ਹੈ, ਉਹਨੂੰ ਉਹਦੀ ਗੋਹ ਵਿੱਚ ਜਾਣਾ ਜ਼ਰੂਰੀ ਹੈ ਔਰ ਗੋਹ ਵਿੱਚ ਕੱਟ ਨਿਊਜ਼ਲ ਭੇਜੂਗੀ। ਇੰਨਾ ਕੰਮ ਕਰ ਲਿਓ ਤੇ ਫਰਕ ਦੱਸਿਓ ਪਿਆ ਕਿ ਨਾ ਪਿਆ, ਤੇ ਵੀਡੀਓ ਸ਼ੇਅਰ ਕਰ ਦਿਓ ਤੇ ਚੈਨਲ ਆਪਣਾ ਕਰੋ ਸਬਸਕ੍ਰਾਈਬ। ਸਮਾਰਟ ਕਿਸਾਨ ਪੀਬੀ ਇਕੱਤੀ ਨਾਲ ਜੁੜੋ ਤੇ ਚੰਗੀ ਚੰਗੀ ਵੀਡੀਓ ਪਾਈਏ।